ਤੋਂ ਕਿਸਾਨ ਬਹੁਤ ਵਿਰੋਧ ਕਰ ਰਹੇ ਨੇ, ਤੁਹਾਡੀ ਵੀਡੀਓ ਵੀ ਇੱਕ ਦੋ ਆਈਆਂ।
ਟੈਂਪੂ ਜਿਹਾ ਭਰ ਕੇ ਪੁਲਿਸ ਲੈ ਕੇ ਆਉਂਦੀ ਆ ਉਹਨਾਂ ਨੂੰ, ਆਮ ਆਦਮੀ ਪਾਰਟੀ, ਤੇ ਉਹਨਾਂ ਨੂੰ ਆਪ ਹੀ ਕੈਮਰੇ ਉਹਨਾਂ ਦੇ ਹੱਥ 'ਚ ਹੁੰਦੇ ਨੇ, ਉਹ ਵੀਡੀਓ ਬਣਾ ਕੇ ਇੱਕ ਪਾਸੇ ਉਹਨਾਂ ਦੀ ਬਣਾ ਲੈਂਦੇ, ਇੱਕ ਪਾਸੇ ਸਾਡੀਆਂ।
ਇਹ ਵੱਡੀ ਵੱਡੀ ਗੱਲ ਕਹਿ ਰਹੇ ਹੋ, ਆਮ ਆਦਮੀ ਪਾਰਟੀ ਵਾਲੇ ਲੈ ਆਂਦੇ।
ਹਾਂ, ਸਾਡੀਆਂ ਗੱਡੀਆਂ ਜਾਂਦੀਆਂ ਹੁੰਦੀਆਂ, ਇੱਕ ਪਾਸੇ ਉਹਨਾਂ ਨੂੰ ਖੜੇ ਪੁਲਿਸ ਚਾਰ ਕੁ ਬੰਦਿਆਂ ਨੂੰ, ਜੇ ਨਾ ਹੋਵੇ ਤਾਂ ਉਹ ਚਾਰ ਪੰਜ ਬੰਦੇ ਪਹਿਲਾਂ ਹੀ ਡਿਟੇਨ ਕਰ ਲੈਣ।
ਕਿਸਾਨ ਬਹੁਤ ਵਿਰੋਧ ਕਰ ਰਹੇ ਨੇ, ਤੁਹਾਡੀ ਵੀਡੀਓ ਵੀ ਇੱਕ ਦੋ ਆਈਆਂ, ਉਹ ਉਹ ਉਹਨੂੰ ਕਿਵੇਂ ਦੇਖਦੇ ਹੋ? ਮਨਾ ਲਓਗੇ ਕਿਸਾਨਾਂ ਨੂੰ?
ਉਹ ਉਹ ਨਹੀਂ, ਉਹ ਕਿਸਾਨ ਨਹੀਂ ਗੇ,
ਕਿਉਂਕਿ ਜਿੱਤ ਹਾਰ ਚ ਪਿੰਡਾਂ ਦੀ ਵੋਟ ਨੇ ਬਹੁਤ ਵੱਡਾ ਅਸਰ ਕਰਨਾ।
ਕਿਸਾਨ ਨਹੀਂ ਗੇ, ਉਹ ਕਿਸਾਨ ਨਹੀਂ ਗੇ, ਉਹ ਤਾਂ ਐਵੇਂ ਚਾਰ ਪੰਜ ਬੰਦੇ ਜਿਹੜੇ ਦਸ ਨੇ, ਉਹ ਸਿਰਫ ਕਿਸਾਨਾਂ ਨੂੰ ਕਿੱਥੇ ਟਾਈਮ ਆ ਯਾਰ? ਕਿਸਾਨ ਨੇ ਨੱਕੇ ਲਾਉਣੇ ਆ ਰੋਜ਼ ਆਪਣਾ ਜਿਹੜਾ ਖਾਦਾ ਛਿੜਕਣੀਆਂ।
ਜਾ ਜਾ ਰਹੇ ਹੋ ਪਿੰਡਾਂ ਦੇ ਵਿੱਚ?
ਮੈਂ ਤਾਂ ਰੋਜ਼ ਜਾਂਦਾ ਏ। ਉਹ ਪੰਜ ਸੱਤ ਜਿਹੜੇ ਦਸ ਨੇ ਉਹ ਆਏ ਹੁੰਦੇ, ਇੱਕ ਟੈਂਪੂ ਜਿਹਾ ਭਰ ਕੇ ਪੁਲਿਸ ਲੈ ਕੇ ਆਉਂਦੀ ਆ ਉਹਨਾਂ ਨੂੰ, ਆਮ ਆਦਮੀ ਪਾਰਟੀ, ਤੇ ਉਹਨਾਂ ਨੂੰ ਆਪ ਹੀ ਕੈਮਰੇ ਉਹਨਾਂ ਦੇ ਹੱਥ 'ਚ ਹੁੰਦੇ ਨੇ, ਉਹ ਵੀਡੀਓ ਬਣਾ ਕੇ ਇੱਕ ਪਾਸੇ ਉਹਨਾਂ ਦੀ ਬਣਾ ਲੈਂਦੇ, ਇੱਕ ਪਾਸੇ ਸਾਡੀਆਂ।
ਇਹ ਵੱਡੀ ਵੱਡੀ ਗੱਲ ਕਹਿ ਰਹੇ ਹੋ, ਆਮ ਆਦਮੀ ਪਾਰਟੀ ਵਾਲੇ ਲੈ ਆਂਦੇ।
ਹਾਂ, ਸਾਡੀਆਂ ਗੱਡੀਆਂ ਜਾਂਦੀਆਂ ਹੁੰਦੀਆਂ, ਇੱਕ ਪਾਸੇ ਉਹਨਾਂ ਨੂੰ ਖੜੇ ਪੁਲਿਸ ਚਾਰ ਕੁ ਬੰਦਿਆਂ ਨੂੰ, ਜੇ ਨਾ ਹੋਵੇ ਤਾਂ ਉਹ ਚਾਰ ਪੰਜ ਬੰਦੇ ਪਹਿਲਾਂ ਹੀ ਡਿਟੇਨ ਕਰ ਲੈਣ। ਬੜੇ ਬੜੀਆਂ ਚੀਜ਼ਾਂ ਐ, ਜਿਹੜੇ ਧਰਨੇ ਘਰਾਓ ਨੇ ਉਹ ਪੁਲਿਸ ਹਟਾ ਦਿੰਦੀ ਆ, ਤੇ ਇਹ ਪੰਜ ਬੰਦਿਆਂ ਨੂੰ ਨਹੀਂ ਰੋਕ ਸਕਦੀ ਉਹ। ਇਸ ਕਰਕੇ ਉਹ ਪਿਕਚਰਾਂ ਜਦੀ ਇੰਟੈਲੀਜੈਂਸ ਜਦੀ ਫਿਰ ਭੇਜਦੀ ਆ।
ਕਿਸਾਨ ਬਹੁਤ ਵਿਰੋਧ ਕਰ ਰਹੇ ਨੇ, ਤੁਹਾਡੀ ਵੀਡੀਓ ਵੀ ਇੱਕ ਦੋ ਆਈਆਂ, ਉਹ ਉਹ ਉਹਨੂੰ ਕਿਵੇਂ ਦੇਖਦੇ ਹੋ? ਮਨਾ ਲਓਗੇ ਕਿਸਾਨਾਂ ਨੂੰ?
ਉਹ ਉਹ ਨਹੀਂ, ਉਹ ਕਿਸਾਨ ਨਹੀਂ ਗੇ,
ਕਿਉਂਕਿ ਜਿੱਤ ਹਾਰ ਚ ਪਿੰਡਾਂ ਦੀ ਵੋਟ ਨੇ ਬਹੁਤ ਵੱਡਾ ਅਸਰ ਕਰਨਾ।
ਕਿਸਾਨ ਨਹੀਂ ਗੇ, ਉਹ ਕਿਸਾਨ ਨਹੀਂ ਗੇ, ਉਹ ਤਾਂ ਐਵੇਂ ਚਾਰ ਪੰਜ ਬੰਦੇ ਜਿਹੜੇ ਦਸ ਨੇ, ਉਹ ਸਿਰਫ ਕਿਸਾਨਾਂ ਨੂੰ ਕਿੱਥੇ ਟਾਈਮ ਆ ਯਾਰ? ਕਿਸਾਨ ਨੇ ਨੱਕੇ ਲਾਉਣੇ ਆ ਰੋਜ਼ ਆਪਣਾ ਜਿਹੜਾ ਖਾਦਾ ਛਿੜਕਣੀਆਂ।
ਜਾ ਜਾ ਰਹੇ ਹੋ ਪਿੰਡਾਂ ਦੇ ਵਿੱਚ?
ਮੈਂ ਤਾਂ ਰੋਜ਼ ਜਾਂਦਾ ਏ। ਉਹ ਪੰਜ ਸੱਤ ਜਿਹੜੇ ਦਸ ਨੇ ਉਹ ਆਏ ਹੁੰਦੇ, ਇੱਕ ਟੈਂਪੂ ਜਿਹਾ ਭਰ ਕੇ ਪੁਲਿਸ ਲੈ ਕੇ ਆਉਂਦੀ ਆ ਉਹਨਾਂ ਨੂੰ, ਆਮ ਆਦਮੀ ਪਾਰਟੀ, ਤੇ ਉਹਨਾਂ ਨੂੰ ਆਪ ਹੀ ਕੈਮਰੇ ਉਹਨਾਂ ਦੇ ਹੱਥ 'ਚ ਹੁੰਦੇ ਨੇ, ਉਹ ਵੀਡੀਓ ਬਣਾ ਕੇ ਇੱਕ ਪਾਸੇ ਉਹਨਾਂ ਦੀ ਬਣਾ ਲੈਂਦੇ, ਇੱਕ ਪਾਸੇ ਸਾਡੀਆਂ।
ਇਹ ਵੱਡੀ ਵੱਡੀ ਗੱਲ ਕਹਿ ਰਹੇ ਹੋ, ਆਮ ਆਦਮੀ ਪਾਰਟੀ ਵਾਲੇ ਲੈ ਆਂਦੇ।
ਹਾਂ, ਸਾਡੀਆਂ ਗੱਡੀਆਂ ਜਾਂਦੀਆਂ ਹੁੰਦੀਆਂ, ਇੱਕ ਪਾਸੇ ਉਹਨਾਂ ਨੂੰ ਖੜੇ ਪੁਲਿਸ ਚਾਰ ਕੁ ਬੰਦਿਆਂ ਨੂੰ, ਜੇ ਨਾ ਹੋਵੇ ਤਾਂ ਉਹ ਚਾਰ ਪੰਜ ਬੰਦੇ ਪਹਿਲਾਂ ਹੀ ਡਿਟੇਨ ਕਰ ਲੈਣ। ਬੜੇ ਬੜੀਆਂ ਚੀਜ਼ਾਂ ਐ, ਜਿਹੜੇ ਧਰਨੇ ਘਰਾਓ ਨੇ ਉਹ ਪੁਲਿਸ ਹਟਾ ਦਿੰਦੀ ਆ, ਤੇ ਇਹ ਪੰਜ ਬੰਦਿਆਂ ਨੂੰ ਨਹੀਂ ਰੋਕ ਸਕਦੀ ਉਹ। ਇਸ ਕਰਕੇ ਉਹ ਪਿਕਚਰਾਂ ਜਦੀ ਇੰਟੈਲੀਜੈਂਸ ਜਦੀ ਫਿਰ ਭੇਜਦੀ ਆ।
ਕਿਸਾਨ ਬਹੁਤ ਵਿਰੋਧ ਕਰ ਰਹੇ ਨੇ, ਤੁਹਾਡੀ ਵੀਡੀਓ ਵੀ ਇੱਕ ਦੋ ਆਈਆਂ, ਉਹ ਉਹ ਉਹਨੂੰ ਕਿਵੇਂ ਦੇਖਦੇ ਹੋ? ਮਨਾ ਲਓਗੇ ਕਿਸਾਨਾਂ ਨੂੰ?
ਉਹ ਉਹ ਨਹੀਂ, ਉਹ ਕਿਸਾਨ ਨਹੀਂ ਗੇ,
ਕਿਉਂਕਿ ਜਿੱਤ ਹਾਰ ਚ ਪਿੰਡਾਂ ਦੀ ਵੋਟ ਨੇ ਬਹੁਤ ਵੱਡਾ ਅਸਰ ਕਰਨਾ।
ਕਿਸਾਨ ਨਹੀਂ ਗੇ, ਉਹ ਕਿਸਾਨ ਨਹੀਂ ਗੇ, ਉਹ ਤਾਂ ਐਵੇਂ ਚਾਰ ਪੰਜ ਬੰਦੇ ਜਿਹੜੇ ਦਸ ਨੇ, ਉਹ ਸਿਰਫ ਕਿਸਾਨਾਂ ਨੂੰ ਕਿੱਥੇ ਟਾਈਮ ਆ ਯਾਰ? ਕਿਸਾਨ ਨੇ ਨੱਕੇ ਲਾਉਣੇ ਆ ਰੋਜ਼ ਆਪਣਾ ਜਿਹੜਾ ਖਾਦਾ ਛਿੜਕਣੀਆਂ।
ਜਾ ਜਾ ਰਹੇ ਹੋ ਪਿੰਡਾਂ ਦੇ ਵਿੱਚ?
ਮੈਂ ਤਾਂ ਰੋਜ਼ ਜਾਂਦਾ ਏ। ਉਹ ਪੰਜ ਸੱਤ ਜਿਹੜੇ ਦਸ ਨੇ ਉਹ ਆਏ ਹੁੰਦੇ, ਇੱਕ ਟੈਂਪੂ ਜਿਹਾ ਭਰ ਕੇ ਪੁਲਿਸ ਲੈ ਕੇ ਆਉਂਦੀ ਆ ਉਹਨਾਂ ਨੂੰ, ਆਮ ਆਦਮੀ ਪਾਰਟੀ, ਤੇ ਉਹਨਾਂ ਨੂੰ ਆਪ ਹੀ ਕੈਮਰੇ ਉਹਨਾਂ ਦੇ ਹੱਥ 'ਚ ਹੁੰਦੇ ਨੇ, ਉਹ ਵੀਡੀਓ ਬਣਾ ਕੇ ਇੱਕ ਪਾਸੇ ਉਹਨਾਂ ਦੀ ਬਣਾ ਲੈਂਦੇ, ਇੱਕ ਪਾਸੇ ਸਾਡੀਆਂ।
ਇਹ ਵੱਡੀ ਵੱਡੀ ਗੱਲ ਕਹਿ ਰਹੇ ਹੋ, ਆਮ ਆਦਮੀ ਪਾਰਟੀ ਵਾਲੇ ਲੈ ਆਂਦੇ।
ਹਾਂ, ਸਾਡੀਆਂ ਗੱਡੀਆਂ ਜਾਂਦੀਆਂ ਹੁੰਦੀਆਂ, ਇੱਕ ਪਾਸੇ ਉਹਨਾਂ ਨੂੰ ਖੜੇ ਪੁਲਿਸ ਚਾਰ ਕੁ ਬੰਦਿਆਂ ਨੂੰ, ਜੇ ਨਾ ਹੋਵੇ ਤਾਂ ਉਹ ਚਾਰ ਪੰਜ ਬੰਦੇ ਪਹਿਲਾਂ ਹੀ ਡਿਟੇਨ ਕਰ ਲੈਣ। ਬੜੇ ਬੜੀਆਂ ਚੀਜ਼ਾਂ ਐ, ਜਿਹੜੇ ਧਰਨੇ ਘਰਾਓ ਨੇ ਉਹ ਪੁਲਿਸ ਹਟਾ ਦਿੰਦੀ ਆ, ਤੇ ਇਹ ਪੰਜ ਬੰਦਿਆਂ ਨੂੰ ਨਹੀਂ ਰੋਕ ਸਕਦੀ ਉਹ। ਇਸ ਕਰਕੇ ਉਹ ਪਿਕਚਰਾਂ ਜਦੀ ਇੰਟੈਲੀਜੈਂਸ ਜਦੀ ਫਿਰ ਭੇਜਦੀ ਆ।